ਛੋਟੇ ਸਿੱਧੂ ਨੂੰ ਦੇਖਣ ਵਾਸਤੇ ਲਗਾਤਾਰ ਪਹੁੰਚ ਰਹੇ ਨੇ ਕਈ ਵੱਡੇ ਕਲਾਕਾਰ। ਕਹਿੰਦੇ ਬਸ ਇੱਕ ਝਲਕ ਦੇਖਣੀ ਹੈ ਛੋਟੇ ਸਿੱਧੂ ਦੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਛਿੜੀ ਹੋਈ ਹੈ ਛੋਟੇ ਸਿੱਧੂ ਦੀ। ਜਨਮ ਲੈਣ ਸਾਰ ਹੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਛੋਟਾ ਸਿੱਧੂ, ਕਿਉਂਕਿ ਫੈਨ ਕਹਿੰਦੇ ਸਾਡੇ ਵਾਸਤੇ ਇਹ ਸਾਡਾ ਬਾਈ ਮੂਸੇਵਾਲਾ ਹੀ ਵਾਪਸ ਆ ਗਿਆ। ਤਾਂ ਦੋਸਤੋ, ਇਸੇ ਤਰ੍ਹਾਂ ਕਈ ਵੱਡੇ ਕਲਾਕਾਰ ਪਹੁੰਚ ਰਹੇ ਨੇ ਸਿੱਧੂ ਨੂੰ ਦੇਖਣ ਵਾਸਤੇ। ਬਾਪੂ ਜੀ ਨਾਲ ਮੁਲਾਕਾਤ ਕਰਕੇ ਵੀ ਬਹੁਤ ਸਾਰੇ ਕਲਾਕਾਰ ਵਾਪਸ ਜਾ ਰਹੇ ਨੇ। ਪਿਛਲੇ ਕਈ ਦਿਨਾਂ ਤੋਂ ਇੰਟਰਨੈਟ ਦੇ ਉੱਪਰ ਸਾਗਰ ਦੀ ਵਹੁਟੀ ਦੀ ਚਰਚਾ ਛਿੜੀ ਹੋਈ ਸੀ, ਪਰ ਜਿਵੇਂ ਹੀ ਛੋਟੇ ਸਿੱਧੂ ਦੇ ਜਨਮ ਦੀ ਖਬਰ ਆਈ, ਲੱਗਦਾ ਸਾਗਰ ਦੀ ਵਹੁਟੀ ਦੀ ਵੀ ਇੰਡੀਕਾ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਹੁਣ ਪੂਰੀ ਦੁਨੀਆ ਦੇ ਵਿੱਚ ਸਿਰਫ ਤੇ ਸਿਰਫ ਛੋਟੇ ਸਿੱਧੂ ਦੀ ਚਰਚਾ ਛਿੜੀ ਹੋਈ ਹੈ। ਕਈ ਕਲਾਕਾਰ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਜੈਨੀ ਜੋਹਲ, ਕੋਰਾਲਾ ਮਾਨ, ਗੁਰਵਿੰਦਰ ਬਰਾੜ ਤੋਂ ਇਲਾਵਾ ਹੋਰ ਵੀ ਕਈ ਕਲਾਕਾਰ ਲਗਾਤਾਰ ਪਹੁੰਚ ਰਹੇ ਨੇ। ਤਾਂ ਆਓ ਗੱਲਬਾਤ ਸੁਣਾ ਦਿੰਦੇ ਹਾਂ ਇਹਨਾਂ ਕਲਾਕਾਰਾਂ ਦੇ ਨਾਲ ਕੀ ਗੱਲਬਾਤ ਹੋਈ ਹੈ।
ਕਈ ਸਵਾਲ ਕਰ ਰਹੇ ਹੋ, ਆਬਵੀਅਸਲੀ ਵਧੀਆ ਹੀ ਲੱਗੂਗਾ, ਇੰਨੇ ਟਾਈਮ ਦੇ ਆਪਾਂ ਵੇਟ ਕਰ ਰਹੇ ਸੀਗੇ, ਸੋ ਵਧੀਆ ਲੱਗ ਰਿਹਾ।
ਅੱਛਾ, ਅ, ਲੰਮੇ ਸਮੇਂ ਤੋਂ ਜਿਹੜਾ ਗਮਗੀਨ ਮਾਹੌਲ ਸੀ, ਅੱਜ ਫੇਰ ਖੁਸ਼ੀਆਂ ਉਸ ਹਵੇਲੀ ਦੇ ਵਿੱਚ ਵਰਤੀਆਂ। ਮਾਈਕ ਉੱਤੇ ਕਰਿਓ। ਹਾਂਜੀ, ਦੱਸਿਓ।
ਹਾਂਜੀ, ਆਬਵੀਅਸਲੀ ਵਧੀਆ ਲੱਗ ਰਿਹਾ ਇਦਾਂ। ਕਿੰਨੇ ਟਾਈਮ ਦਾ ਮਿਕਸਡ ਫੀਲਿੰਗਸ ਆ ਐਕਚੁਅਲੀ। ਉਹ ਪੁਰਾਣਾ ਯਾਦ ਵੀ ਆ ਰਿਹਾ, ਪਰ ਨਵੀਂ ਚੀਜ਼ ਦੀ ਖੁਸ਼ੀ ਵੀ ਆ ਕਿ ਲਾਈਕ ਫਿਰ ਦੁਬਾਰਾ ਸ਼ੁਭ ਦਾ ਅਹ, ਮਤਲਬ ਪਰਮਾਤਮਾ ਨੇ ਜਨਮ ਦਿੱਤਾ ਹੈ, ਨਵਾਂ ਇਨਕਲਾਬ ਆਇਆ ਹੈ ਤੇ ਇਨਕਲਾਬ ਦੀਆਂ ਚਿਣਗਾਂ ਫੁੱਟੀਆਂ ਨੇ, ਸੋ ਵਧੀਆ ਲੱਗ ਰਿਹਾ।
ਦੇਖ ਕੇ ਆਈ ਜੀ ਬੱਚੇ ਨੂੰ ਜਾ ਕੇ ਦੇਖਿਆ?
ਅ, ਨਹੀਂ, ਐਕਚੁਅਲੀ ਇੰਨਾ ਇੰਨੇ ਸਾਰੇ ਲੋਕ ਆਲਰੇਡੀ ਜਾ ਚੁੱਕੇ ਆ ਤੇ ਫਿਰ ਉਹ ਬੱਚੇ ਲਈ ਥੋੜਾ ਅਵੋਇਡ ਕਰ ਰਹੇ ਹਾਂ ਅਸੀਂ ਕਿ ਲਾਈਕ ਉਹਨਾਂ ਦੀ ਸਿਹਤ ਲਈ ਜ਼ਰੂਰੀ ਹੈ ਕਿ ਥੋੜਾ ਡਿਸਟੈਂਸ ਰੱਖਿਆ ਜਾਏ।
ਅਸੀਂ ਖੁਦ ਹੀ ਅਵੋਇਡ ਕਰ ਰਹੇ
ਘਰ ਜਾਵਾਂਗੇ, ਫਿਰ ਦੇਖਾਂਗੇ।
ਬਹੁਤ ਸਾਰੇ ਗੀਤ ਲਿਖੇ ਸਿੱਧੂ ਦੇ ਜਸਟਿਸ ਦੇ ਲਈ ਵੀ, ਤੇ ਹੁਣ ਸਿੱਧੂ ਕਮਬੈਕ ਹੋਇਆ ਤਾਂ ਗੀਤ ਕੋਈ ਤਿਆਰੀ ਹੈ ਕੁਝ ਕਿਸ ਤਰੀਕੇ?
ਨਹੀਂ, ਮੈਂ ਇੱਦਾਂ ਕੁਝ ਸੋਚਿਆ ਨਹੀਂ ਆ, ਉਹ ਔਨ the spot ਹੁੰਦਾ ਜੋ ਵੀ ਹੁੰਦਾ। ਤੇ ਅ, ਅ, ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਲਾਈਕ ਆ ਗਿਆ ਉਹ, ਤੇ ਬਾਕੀ ਜਸਟਿਸ ਲਈ ਤਾਂ ਆਪਾਂ ਲੜਦੇ ਆ ਤੇ ਲੜ ਲੜਾਂਗੇ ਹਮੇਸ਼ਾ।
ਅੱਜ ਰਿਪਲਾਈ ਕੀ ਦਵੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅ, ਮਤਲਬ ਸਿੱਧੂ ਦੇ ਮਤਲਬ ਲਾਸਟ ਪੁਆਇੰਟ ਤੱਕ ਸੋਚਿਆ ਸੀ ਵੀ ਨਹੀਂ ਚੱਲਣਾ ਜਾਂ ਨਹੀਂ ਉਹ ਮੁੱਕ ਮੁੱਕ ਜੂਗਾ, ਇਦਾਂ ਦਾ ਕੁਝ ਸੀਗਾ ਜੀ ਉਹਨਾਂ ਨੂੰ ਗੱਲ?
ਨਹੀਂ, ਇਹ ਤਾਂ ਇਹ ਤਾਂ ਉਹਨਾਂ ਨੇ ਆਪ ਹੀ ਆਪਣੇ ਅ, ਗਾਣਿਆਂ 'ਚ ਲਿਖਤਾ ਕਿ ਅਜੇ ਮੁੱਕਿਆ ਨਹੀਂ, ਸੋ ਉਹ ਮੁੱਕਣ ਵਾਲੀ ਤਾਂ ਚੀਜ਼ ਹੀ ਨਹੀਂ ਆ। ਉਹ ਸਾਰੀ ਦੁਨੀਆ ਇੰਨਾ ਠਾਠਾ ਮਾਰਦਾ ਇਕੱਠ ਤੁਹਾਨੂੰ ਦੱਸਦਾ, ਸਾਰੀ ਦੁਨੀਆ 'ਚ ਜਿੰਨਾ ਲੋਕੀ ਅਰਦਾਸਾਂ ਕਰ ਰਹੇ ਸੀ, ਪਾਠ ਰੱਖੇ ਜਾ ਰਹੇ ਸੀ, ਉਹ ਪਤਾ ਲੱਗਦਾ ਕਿ ਲੋਕ ਉਹਨੂੰ ਕਿੰਨਾ ਪਿਆਰ ਕਰਦੇ ਆ।
ਇਹ ਆਪਾਂ ਲਾਈ ਨਹੀਂ ਕਰੀ ਵੀ ਮੈਂ ਕਰੀ ਨਹੀਂ ਬਾਈ ਕਦੇ।
ਬਾਈਟ ਬਾਈਟ ਬਾਈਟ। ਤੁਸੀਂ ਪੋਸਟ ਵੀ ਪਾਈ ਸੀ ਸਭ ਤੋਂ ਪਹਿਲਾਂ, ਮੈਨੂੰ ਲੱਗਦਾ ਵੀ ਤੁਸੀਂ ਪੋਸਟ ਪਾਈ ਸੀ, ਤੇ ਕੀ ਕਹਿਣਾ ਚਾਹੋਗੇ ਉਸ?
ਹਾਂਜੀ ਹਾਂਜੀ। ਅ, ਦੇਖੋ ਜੀ, ਬਹੁਤ ਸਕੂਨ ਦੀ ਗੱਲ ਹੈ। ਮੇਰੇ ਮਨ ਦੇ ਵਿੱਚ ਲਾਈਨਾਂ ਆ ਰਹੀਆਂ ਸੀ ਕਿ ਜ਼ਖਮਾਂ ਤੇ ਮਰਮਾਂ ਲੱਗੀਆਂ ਨੇ, ਦਿਲ ਨੂੰ ਧਰਵਾਸਾ ਹੋਇਆ ਏ, ਬੜੇ ਚਿਰਾਂ ਪਿੱਛੋਂ ਫਿਰ ਮੂਸੇ ਵਿੱਚ ਖੁਸ਼ੀਆਂ ਦਾ ਵਾਸਾ ਹੋਇਆ ਏ। ਸੋ ਅੱਜ ਅ, ਮਤਲਬ ਬਹੁਤ ਦਿਲ ਨੂੰ ਸਕੂਨ ਦੇਣ ਵਾਲੀ, ਸਾਰੇ ਪੰਜਾਬੀਆਂ ਨੂੰ, ਜਿੰਨੇ ਅ, ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਸੀਗੇ ਕਰੋੜਾਂ ਅਰਬਾਂ ਦੀ ਸੰਖਿਆ ਦੇ ਵਿੱਚ, ਸਾਰਿਆਂ ਦੇ ਦਿਲ ਨੂੰ ਸਕੂਨ ਮਿਲਿਆ ਔਰ ਸਭ ਦੀਆਂ ਦੁਆਵਾਂ ਜਿਹੜੀਆਂ ਉਹ ਕਬੂਲ ਹੋਈਆਂ। ਸੋ ਸ਼ੁਕਰਾਨਾ ਉਸ ਵਾਹਿਗੁਰੂ ਦਾ, ਕੋਟ ਕੋਟ ਧੰਨਵਾਦ ਹੈ।
ਤੇ ਇੱਕ ਇੱਕ ਗੀਤ ਬੜਾ ਮਤਲਬ ਜਿਹੜਾ ਜਸਵਿੰਦਰ ਬਰਾੜ ਨੇ ਗਾਇਆ ਸੀਗਾ ਵੀ ਨਿੱਕੇ ਵੱਡੇ ਪੈਰੀ ਗਿਆ ਸੀ, ਨਿੱਕੇ ਪੈਰੀ ਆਇਆ।
ਹਾਂਜੀ ਹਾਂਜੀ, ਬਹੁਤ ਬਿਲਕੁਲ ਵਾਕਿਆ ਹੀ ਅ, ਮੈਂ ਜ- ਜਦੋਂ ਅ, ਮੇਰੀ ਪੋਸਟ ਮੈਂ ਪਹਿਲੀ ਪਾਈ ਹੈ, ਸ਼ਾਇਦ ਤੁਸੀਂ ਪੜ੍ਹੀ ਹੋਵੇ, ਉਹ 'ਚ ਇਹੀ ਲਿਖਿਆ ਸੀਗਾ ਕਿ ਸ਼ੁਭਦੀਪ ਦੇ ਵਾਪਸ ਆਉਣ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਕਰਾਨਾ ਵਾਹਿਗੁਰੂ ਜੀ।
ਅੱਜ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਅ, ਇਹ ਤਾਂ ਕੁਦਰਤ ਦੇ ਅ, ਨੇ ਜਿਹੜਾ ਫਿਰ ਤੋਂ ਮਾਂ ਨਾਲ ਪੁੱਤ ਨੂੰ ਮਿਲਾ ਦਿੱਤਾ ਹੈ ਤੇ ਲੰਮਾ ਸਮਾਂ ਦੁੱਖ ਵੀ ਭੋਗਿਆ ਮਾਂ ਨੇ।
ਅ, ਅਪੀਲ ਤਾਂ ਕੀ ਹੈ, ਸਭ ਦੇ ਦਿਲ ਦੇ ਵਿੱਚੋਂ ਸਭ ਦੇ ਸਭ ਦੇ ਰੂਹ ਨੂੰ ਇੱਕ ਸਕੂਨ ਮਿਲਿਆ ਜਿੰਨੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਸੀ, ਔਰ ਸਭ ਤੋਂ ਵੱਡਾ ਸਕੂਨ ਉਹਨਾਂ ਦੇ ਮਾਂ-ਬਾਪ ਨੂੰ ਜਿਨ੍ਹਾਂ ਨੇ ਇੰਨਾ ਕਾਬਲ ਪੁੱਤ ਖੋਇਆ, ਤਾਂ ਉਹਨਾਂ ਨੂੰ ਦੁਬਾਰਾ ਅ, ਇੱਕ ਮਰਮ ਗੁਰੂ ਮਹਾਰਾਜ ਨੇ ਲਾਈ ਹੈ। ਔਰ ਸਾਡੀਆਂ ਇਹੀ ਅਰਦਾਸਾਂ ਨੇ ਕਿ ਅ, ਪ੍ਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਦੇਵੇ ਔਰ ਉਹਨਾਂ ਦੇ ਮਾਂ-ਬਾਪ ਨੂੰ ਤੰਦਰੁਸਤੀ ਦੇਵੇ, ਤਾਂ ਕਿ ਬਹੁਤ ਖੂਬਸੂਰਤ ਤਰੀਕੇ ਨਾਲ ਉਹਨੂੰ ਗੱਭਰੂ ਹੁੰਦਾ ਉਹ ਦੇਖਣ।